ਤੁਹਾਡੇ ਇਹ ਵੀਡੀਓ ਦੇਖ ਕੇ ਬਾਈ ਲੂੰ ਕੰਡੇ ਖੜ੍ਹੇ ਹੋ ਜਾਣਗੇ ਯਾਰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ।
ਤੇ ਉਹਨਾਂ ਤੇ ਰੋਲਰ ਫੇਰਦੇ ਆ ਜੀ ਇੱਕ ਤਾਂ ਪੱਟਾਂ ਤੇ, ਉਸ ਤੋਂ ਬਿਨਾਂ ਉਹਨਾਂ ਦੀਆਂ ਬਾਹਾਂ ਪਿੱਛੇ ਬੰਨ੍ਹ ਕੇ ਇਸ ਤਰ੍ਹਾਂ ਉੱਪਰ ਰੱਸਾ ਪਾ ਕੇ ਗੁੱਟਾਂ ਤੇ ਉਹਨਾਂ ਨੂੰ ਲਟਕਾਉਂਦੇ ਆ ਤੇ ਹੇਠ ਉਹਨਾਂ ਨੂੰ ਖਿੱਚਦੇ ਆ ਜੀ। ਉਹ ਉੱਤੋਂ ਗਿਣਾਉਣ ਲੱਗ ਜਾਂਦਾ, ਦੇਖੋ ਜੀ, ਐਸਐਸਪੀ ਨੂੰ ਇੰਨੇ ਦੇਣੇ ਆ, ਐਸਪੀ ਨੂੰ ਇੰਨੇ ਦੇਣੇ ਆ, ਆਪਣੇ ਐਸਪੀਡੀ ਨੂੰ ਇੰਨੇ ਦੇਣੇ ਆ, ਏਐਸਆਈ ਨੂੰ ਇੰਨੇ ਦੇਣੇ ਆ ਤੇ 3000 ਰੁਪਇਆ ਸਾਡੇ ਪੁਲਿਸ ਦੇ ਸਿਪਾਹੀਆਂ ਦਾ। ਇਸ ਕਰਕੇ ਇਦੂੰ ਘੱਟ ਤਾਂ ਕਰਦੇ ਨਹੀਂ। ਖੋਹ ਖੋਹ ਕੇ ਮਾਰੇ ਗਏ ਆ। ਈਵਨ ਉਹਨਾਂ ਦਾ ਐਲਾਨ ਕਰਨ ਤੋਂ ਬਾਅਦ ਉਹਨਾਂ ਦੇ ਸਾਹਮਣੇ ਅਖਬਾਰ ਤੇ ਟੈਲੀਵਿਜ਼ਨ ਉਹਨਾਂ ਨੂੰ ਦਿਖਾਏ ਗਏ ਕਿ ਤੁਸੀਂ ਤਾਂ ਹੁਣ ਸਾਡੀ ਪੁਲਿਸ ਹਿਰਾਸਤ ਤੋਂ ਭੱਜ ਗਏ, ਹੁਣ ਬੋਲੋ ਤੁਸੀਂ ਸਰੈਂਡਰ ਕਰਨਾ, ਪੁਲਿਸ ਆਊਟ ਬਣਨਾ ਜਾਂ ਮਰਨਾ। ਇਹਨਾਂ ਦੀਆਂ ਚੋਇਸ ਉਹਨਾਂ ਦੇ ਸਾਹਮਣੇ ਕਰਦੇ ਰਹੇ। ਪਰ ਜੇ ਮੰਨ ਵੀ ਲਈਏ ਵੀ ਉਹ ਭੱਜ ਗਏ, ਹੁਣ ਤੁਸੀਂ ਦੇਖੋ ਵੀ ਸਟੇਟ ਉਸ ਤੋਂ ਬਾਅਦ ਲਗਾਤਾਰ ਉਹਨਾਂ ਦੀਆਂ ਸੂਚੀਆਂ ਜਾਰੀ ਕਰ ਰਹੀ ਹੈ ਵੀ ਕਿਹੜੇ ਕਿਹੜੇ ਸਾਨੂੰ ਚਾਹੀਦੇ ਆ। ਸਟੇਟ ਦੀ ਕਿਸੇ ਵੀ ਲਿਸਟ ਦੇ ਵਿੱਚ ਹਰੀ ਸਿੰਘ ਉਰਫ ਮਨਵੀਰ ਸਿੰਘ, ਅਰੂੜ ਸਿੰਘ, ਰੋਸ਼ਨ ਲਾਲ ਬੈਰਾਗੀ, ਮਨਜੀਤ ਸਿੰਘ ਭਿੰਦੀ ਜਾਂ ਹੋਰ ਜਿੰਨੇ ਵੀ ਇਹਨਾਂ ਨੇ ਕਿਹਾ ਵੀ ਪੁਲਿਸ ਹਿਰਾਸਤ ਤੋਂ ਭੱਜ ਗਏ, ਵਰਿੰਦਰ ਸਿੰਘ ਦਾਖਾ ਵਰਗੇ, ਉਹ ਕੋਈ ਵੀ ਹੁਣ ਇਹਨਾਂ ਦੀ ਵਾਂਟਡ ਲਿਸਟ ਦੇ ਵਿੱਚ ਨਹੀਂ। ਦੂਜੇ ਪਾਸੇ 35-36 ਬੰਦੇ ਇਹੋ ਜਿਹੇ ਉਹਨਾਂ ਨੇ ਫੜਿਆ ਕਿ ਤੁਸੀਂ ਜਰਨੈਲ ਸਿੰਘ ਗਹਿਰੀ ਬੁੱਟਰ ਨੂੰ ਪਨਾਹ ਦਿੰਦੇ ਰਹੇ। ਸ਼ਰਮਾ ਇੰਸਪੈਕਟਰ ਕੋਤਵਾਲੀ 20-20,000 ਰੁਪਏ ਲੈ ਕੇ ਉਹਨਾਂ ਨੂੰ ਛੱਡ ਰਿਹਾ। ਸੰਗਤੀ ਵਾਲਾ ਪਿੰਡ ਆ ਸੁਨਾਮ ਡਿਸਟ੍ਰਿਕਟ ਦੇ ਵਿੱਚ, ਉੱਥੇ ਦਾ ਗੁਰਮੇਲ ਸਿੰਘ ਮੇਲੂ, ਉਹ ਇਹਨਾਂ ਨੇ ਫੜਿਆ ਹੋਇਆ 2 ਤਰੀਕ ਦਾ। ਉਸ ਤੋਂ ਇਹ ਕਹਿ ਕੇ ਵੀ ਤੇਰੇ ਕੋਲੇ ਜਰਨੈਲ ਸਿੰਘ ਗਹਿਰੀ ਬੁੱਟਰ ਰਹਿੰਦਾ ਰਿਹਾ, ਉਹਨੇ ਕਿਹਾ ਵੀ ਠੀਕ ਆ, ਮੇਰੇ ਕੋਲੇ ਆਉਂਦਾ ਰਿਹਾ, ਰਹਿੰਦਾ ਰਿਹਾ। ਉਸ ਤੋਂ ਬਾਅਦ ਉਹਦੇ ਘਰ ਵਾਲੀ ਆ, 10 ਦਿਨ ਹੋ ਗਏ, ਉਹਦੇ ਘਰ ਵਾਲੀ ਵੀਰਪਾਲ ਕੌਰ, ਮਹਿਮਾ ਭਲਵਾਨਾਂ ਦੀ ਲੜਕੀ ਆ, ਉਹ ਐਸਐਚਓ ਸੰਗਤ ਜਗਜੀਤ ਸਿੰਘ ਗਿੱਲ, ਉਹਨੇ ਫੜ ਕੇ ਲਿਆਂਦੀ ਹੋਈ ਆ, ਕਪੂਰਥਲਾ ਡਿਸਟ੍ਰਿਕਟ ਦੇ ਵਿੱਚੋਂ ਫੜ ਕੇ ਲਿਆਂਦੀ ਆ ਉਹ, ਬਾਗੜੀਆਂ ਪਿੰਡ ਆ ਉੱਥੋਂ। ਉਹ 8 ਦਿਨਾਂ ਦੀ ਬਿਨਾਂ ਕਿਸੇ ਜਨਾਨਾ ਵੂਮੈਨ ਪੁਲਿਸ ਤੋਂ ਉਹਨੂੰ ਲਗਾਤਾਰ ਆਪਰੇਸ਼ਨ, ਪਤਾ ਨਹੀਂ ਕਿਹੋ ਜਿਹਾ ਵਿਵਹਾਰ ਉਹਦੇ ਨਾਲ ਕਰ ਰਿਹਾ। ਮੇਹਰ ਸਿੰਘ ਸੈਣੀ ਐਸਐਸਪੀ ਲੁਧਿਆਣੇ ਵਾਲੇ ਨੇ, ਬਿਲਾਸਪੁਰ ਪਿੰਡ ਆ ਸਮਰਾਲੇ ਕੋਲ, ਉੱਥੇ ਫੜ ਕੇ।